ਇੱਕ ਬਹੁਤ ਹੀ ਛੋਟੀ ਜਿਹੀ ਕਹਾਣੀ ਹੈ ਰਜਿੰਦਰ ਨਾਮ ਦੇ ਇੱਕ ਦੁਕਾਨਦਾਰ ਦੀ, ਜੋ ਤਕਰੀਬਨ 10 ਸਾਲ ਤੋਂ ਦਵਾਈਆਂ ਦੀ ਕੈਮਿਸਟ ਦੀ ਦੁਕਾਨ ਚਲਾ ਰਿਹਾ ਸੀ ਅਤੇ ਉਸ ਨੂੰ ਦਵਾਈਆਂ ਦੀ ਬਹੁਤ ਚੰਗੀ ਸਮਝ ਸੀ। ਕਿਹੜੀ ਦਵਾਈ ਕਿਸ ਬਿਮਾਰੀ ਲਈ ਹੈ, ਦੁਕਾਨ ਵਿੱਚ ਕਿਹੜੀ ਦਵਾਈ ਕਿੱਥੇ ਪਈ ਹੈ, ਉਹ ਸਭ ਸਮਝਦਾ ਸੀ। ਕਸਟਮਰ ਨੂੰ ਜੋ ਦਵਾਈ ਚਾਹੀਦੀ ਹੁੰਦੀ, ਉਹ ਝਟਪਟ ਲਿਆ ਕੇ ਦੇ ਦਿੰਦਾ ਸੀ। ਸਾਰੀ ਦੁਕਾਨ ਉਹ ਇਕੱਲਾ ਹੀ ਸੰਭਾਲਦਾ ਸੀ। ਗ੍ਰਾਹਕਾਂ ਨਾਲ ਉਸਨੇ ਬਹੁਤ ਵਧੀਆ ਟਰਸਟ ਬਣਾ ਲਿਆ ਸੀ। ਉਸ ਦੀ ਇੱਕ ਆਦਤ ਸੀ, ਉਹ ਭਗਵਾਨ ਨੂੰ ਨਹੀਂ ਮੰਨਦਾ ਸੀ। ਉਸ ਦੇ ਪਿਤਾ ਜੀ ਉਸ ਨੂੰ ਸਮਝਾਉਂਦੇ ਸਮਝਾਉਂਦੇ ਇਸ ਦੁਨੀਆ ਤੋਂ ਚਲੇ ਗਏ, ਪਰ ਉਹ ਸਮਝ ਨਾ ਪਾਇਆ। ਉਹ ਹਮੇਸ਼ਾ ਸਭ ਨੂੰ ਇਹੀ ਕਹਿੰਦਾ ਕਿ ਭਗਵਾਨ ਜਿਹੀ ਕੋਈ ਹਸਤੀ ਨਹੀਂ ਹੁੰਦੀ, ਭਗਵਾਨ ਵਗੈਰਾ ਕੁਝ ਹੁੰਦੇ ਹੀ ਨਹੀਂ ਹਨ। ਦੁਕਾਨ ਤੇ ਕਈ ਵਾਰ ਕਸਟਮਰ ਨਾਲ ਇਸ ਵਿਸ਼ੇ ਤੇ ਉਸ ਦੀ ਬਹਿਸ ਹੁੰਦੀ। ਲੋਕ ਵੀ ਉਸ ਨੂੰ ਸਮਝਾਉਣੋਂ ਯਤਨ ਕਰਨੋਂ ਹਟ ਗਏ ਕਿ ਕੀ ਲੋੜ ਹੈ ਇਸ ਨਾਲ ਮੱਥਾ ਮਾਰਨ ਦੀ, ਆਪਣੀ ਦਵਾਈ ਲਓ ਤੇ ਪੈਸੇ ਦਿਓ, ਗੱਲ ਖਤਮ। ਇੱਕ ਹੋਰ ਆਦਤ ਸੀ ਉਸ ਦੀ, ਜਦੋਂ ਵੀ ਖਾਲੀ ਸਮਾਂ ਮਿਲਦਾ ਤਾਂ ਦੋਸਤਾਂ ਨਾਲ ਤਾਸ਼ ਖੇਡਣ ਬੈਠ ਜਾਂਦਾ। ਉਸ ਦੀ ਦੁਕਾਨ ਤੇ ਕਈ ਵਾਰ ਉਸ ਦੇ ਦੋਸਤ ਆ ਜਾਂਦੇ ਅਤੇ ਜਦੋਂ ਕੋਈ ਕਸਟਮਰ ਨਾ ਹੁੰਦਾ, ਉਹ ਤਾਸ਼ ਖੇਡਣ ਬੈਠ ਜਾਂਦੇ ਸਨ। ਇੱਕ ਦਿਨ ਸ਼ਾਮ ਦਾ ਸਮਾਂ ਸੀ, ਉਸ ਦੇ ਦੋਸਤ ਆ ਗਏ। ਉਸ ਦਿਨ ਉਹ ਥੱਕ ਚੁੱਕਿਆ ਸੀ। ਦਿਨ ਭਰ ਬਹੁਤ ਕਸਟਮਰ ਆਏ ਸਨ। ਕਸਟਮਰ ਖਤਮ ਹੋਏ ਤਾਂ ਉਸਨੇ ਆਪਣੀ ਤਾਸ਼ ਖੇਡਣਾ ਸ਼ੁਰੂ ਕਰ ਦਿੱਤਾ। ਸ਼ਾਮ ਦਾ ਸਮਾਂ ਸੀ, ਬਾਹਰ ਬਾਰਿਸ਼ ਸ਼ੁਰੂ ਹੋ ਗਈ, ਮੀਂਹ ਪੈਣ ਲੱਗ ਗਿਆ। ਤਾਂ ਰਜਿੰਦਰ ਨੇ ਸੋਚਿਆ ਕਿ ਚਲੋ ਹੁਣ ਆਰਾਮ ਨਾਲ ਤਾਸ਼ ਖੇਡਦਾ ਹਾਂ, ਮੀਂਹ ਵਿੱਚ ਕੋਈ ਕਸਟਮਰ ਨਹੀਂ ਆਵੇਗਾ। ਉਹ ਬਹੁਤ ਮਜ਼ੇ ਨਾਲ ਤਾਸ਼ ਖੇਡਣ ਲੱਗੇ। ਇੱਕ ਛੋਟਾ ਜਿਹਾ ਬੱਚਾ 8-9 ਸਾਲ ਦਾ ਉਸ ਦੀ ਦੁਕਾਨ ਤੇ ਆਇਆ, ਕਹਿਣ ਲੱਗਿਆ ਕਿ ਅੰਕਲ, ਮੇਰੀ ਮਾਂ ਬਹੁਤ ਬਿਮਾਰ ਹੈ, ਦਵਾਈ ਚਾਹੀਦੀ ਹੈ। ਰਜਿੰਦਰ ਤਾਸ਼ ਖੇਡਣ ਵਿੱਚ ਬਹੁਤ ਮਸਤ ਸੀ। ਉਸ ਦਾ ਮਨ ਨਹੀਂ ਸੀ ਕਿ ਉੱਠ ਕੇ ਦਵਾਈ ਦੇਵੇ। ਦਿਨ ਭਰ ਦਾ ਥੱਕਿਆ ਵੀ ਹੋਇਆ ਸੀ। ਉਸ ਦੇ ਦੋਸਤਾਂ ਨੇ ਕਿਹਾ ਕਿ ਜਾ ਭਾਈ, ਉਸ ਬੱਚੇ ਨੂੰ ਦਵਾਈ ਦੇ ਆ। ਉਹ ਬੇਮਨ ਜਿਹੇ ਉੱਠਿਆ। ਉਸਨੇ ਉਸ ਬੱਚੇ ਨੂੰ ਪੁੱਛਿਆ ਕਿ ਕਿਹੜੀ ਦਵਾਈ ਚਾਹੀਦੀ ਹੈ? ਤਾਂ ਬੱਚੇ ਨੇ ਕਿਹਾ ਕਿ ਮੇਰੀ ਮਾਂ ਬਹੁਤ ਬਿਮਾਰ ਹੈ ਅਤੇ ਸਾਰੀਆਂ ਦੁਕਾਨਾਂ ਬੰਦ ਹੋ ਚੁੱਕੀਆਂ ਹਨ, ਸਿਰਫ ਤੁਹਾਡੀ ਹੀ ਦੁਕਾਨ ਖੁੱਲ੍ਹੀ ਸੀ। ਅੰਕਲ, ਮੇਰੀ ਮਾਂ ਨੂੰ ਦਵਾਈ ਦੇ ਦਿਓ। ਉਸੇ ਵਕਤ ਲਾਈਟ ਚਲੀ ਗਈ। ਉਸਨੇ ਦਵਾਈ ਦੀ ਸ਼ੀਸ਼ੀ ਚੁੱਕੀ ਅਤੇ ਬੱਚੇ ਨੂੰ ਦੇ ਦਿੱਤੀ। ਲਾਈਟ ਜਾਣ ਕਰਕੇ ਦੋਸਤ ਵੀ ਆਖਣ ਲੱਗੇ ਕਿ ਹੁਣ ਕੋਈ ਫਾਇਦਾ ਨਹੀਂ, ਅਸੀਂ ਵੀ ਜਾਂਦੇ ਹਾਂ।
ਰਜਿੰਦਰ ਨੇ ਵੀ ਸੋਚਿਆ ਕਿ ਚਲੋ ਮੈਂ ਵੀ ਦੁਕਾਨ ਬੰਦ ਕਰਕੇ ਘਰ ਚਲਾ ਜਾਂਦਾ ਹਾਂ, ਹੁਣ ਕੋਈ ਕਸਟਮਰ ਨਹੀਂ ਆਵੇਗਾ। ਉਸੇ ਟਾਈਮ ਲਾਈਟ ਆ ਗਈ। ਇਸ ਦੀ ਨਜ਼ਰ ਜਦੋਂ ਆਪਣੇ ਕਾਊਂਟਰ ਤੇ ਪਈ ਤਾਂ ਸਿਰ ਫੜ ਕੇ ਬੈਠ ਗਿਆ। ਉਸਨੇ ਜੋ ਸ਼ੀਸ਼ੀ ਉਸ ਬੱਚੇ ਨੂੰ ਦਿੱਤੀ, ਉਹ ਚੂਹੇ ਮਾਰਨ ਵਾਲੀ ਦਵਾਈ ਦੀ ਸ਼ੀਸ਼ੀ ਸੀ ਅਤੇ ਬੁਖਾਰ ਦੀ ਦਵਾਈ ਵਾਲੀ ਸ਼ੀਸ਼ੀ ਕਾਊਂਟਰ ਤੇ ਹੀ ਪਈ ਸੀ। ਉਸ ਦਾ ਦਿਮਾਗ ਖਰਾਬ ਹੋ ਗਿਆ ਕਿ ਉਹ ਛੋਟਾ ਜਿਹਾ ਬੱਚਾ ਪਤਾ ਨਹੀਂ ਕੌਣ ਸੀ, ਕਿੱਥੋਂ ਆਇਆ ਸੀ। ਉਸਨੇ ਜੇਕਰ ਉਹ ਦਵਾਈ ਆਪਣੀ ਮਾਂ ਨੂੰ ਦੇ ਦਿੱਤੀ ਤਾਂ ਉਸ ਦੀ ਮਾਂ ਮਰ ਜਾਵੇਗੀ, ਉਹ ਬੱਚਾ ਅਨਾਥ ਹੋ ਜਾਵੇਗਾ। ਮੈਂ 10 ਸਾਲ ਤੋਂ ਇਹ ਦੁਕਾਨ ਚਲਾ ਰਿਹਾ ਹਾਂ ਤਾਂ ਲੋਕਾਂ ਦਾ ਭਰੋਸਾ ਵੀ ਮੇਰੇ ਤੋਂ ਉੱਠ ਜਾਵੇਗਾ। ਮੈਂ ਕਿੰਨਾ ਲਾਪਰਵਾਹ ਹੋ ਗਿਆ, ਤਾਸ਼ ਦੇ ਚੱਕਰ ਵਿੱਚ ਮੈਂ ਗਲਤ ਸ਼ੀਸ਼ੀ ਦੇ ਦਿੱਤੀ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਸ ਬੱਚੇ ਨੂੰ ਕਿੱਥੋਂ ਲੱਭੇ, ਕਿਵੇਂ ਉਸ ਨੂੰ ਰੋਕੇ ਕਿ ਉਹ ਆਪਣੀ ਮਾਂ ਨੂੰ ਉਹ ਦਵਾਈ ਨਾ ਪਿਲਾਵੇ। ਫਿਰ ਉਸ ਨੂੰ ਯਾਦ ਆਇਆ ਕਿ ਪਿਤਾ ਜੀ ਕਹਿੰਦੇ ਸਨ ਕਿ ਮੁਸ਼ਕਲ ਦੇ ਸਮੇਂ ਵਿੱਚ ਪ੍ਰਭੂ ਅੱਗੇ ਕੀਤੀ ਅਰਦਾਸ ਉਹ ਪਰਮਾਤਮਾ ਜ਼ਰੂਰ ਸੁਣਦੇ ਹਨ। ਉਹ ਦੁਕਾਨ ਦੇ ਪਿੱਛੇ ਵਾਲੀ ਕੰਧ ਉੱਪਰ ਲੱਗੀ ਉਸ ਭਗਵਾਨ ਕ੍ਰਿਸ਼ਨ ਦੀ ਫੋਟੋ ਵੱਲ ਮੁੜਿਆ ਅਤੇ ਦੋਵੇਂ ਹੱਥ ਜੋੜ ਕੇ ਉੱਥੇ ਖੜ੍ਹ ਗਿਆ। ਉਹ ਫੋਟੋ ਉੱਪਰ ਬਹੁਤ ਧੂੜ ਮਿੱਟੀ ਸੀ। ਉਸਨੇ ਕਦੇ ਵੀ ਸਾਫ਼ ਨਹੀਂ ਕੀਤੀ ਸੀ, ਕਦੇ ਧੂਫ ਬੱਤੀ ਨਹੀਂ ਕੀਤੀ ਸੀ। ਬਸ ਪਿਤਾ ਜੀ ਦੀ ਨਿਸ਼ਾਨੀ ਦੇ ਤੌਰ ਤੇ ਉਹ ਫੋਟੋ ਰੱਖੀ ਹੋਈ ਸੀ। ਉਹ ਹੱਥ ਜੋੜ ਕੇ ਭਗਵਾਨ ਅੱਗੇ ਖੜ੍ਹ ਗਿਆ ਕਿ ਪ੍ਰਭੂ, ਉਸ ਬੱਚੇ ਦੀ ਮਾਂ ਨੂੰ ਬਚਾ ਲਓ, ਉਸ ਬੱਚੇ ਨੂੰ ਰੋਕ ਲਓ ਕਿ ਉਹ ਆਪਣੀ ਮਾਂ ਨੂੰ ਦਵਾਈ ਨਾ ਦੇਵੇ। ਕਿ ਪਿੱਛੇ ਤੋਂ ਬੱਚੇ ਨੇ ਆਵਾਜ਼ ਮਾਰੀ ਕਿ ਅੰਕਲ, ਮੈਨੂੰ ਦਵਾਈ ਦੀ ਦੂਸਰੀ ਸ਼ੀਸ਼ੀ ਚਾਹੀਦੀ ਹੈ, ਮੇਰੇ ਕੋਲ ਪੈਸੇ ਨਹੀਂ ਹਨ, ਪਰ ਮੈਨੂੰ ਦਵਾਈ ਦੀ ਦੂਸਰੀ ਸ਼ੀਸ਼ੀ ਦੇ ਦਿਓ, ਮੇਰੀ ਮਾਂ ਨੂੰ ਬਚਾ ਲਓ। ਉਹ ਸ਼ੀਸ਼ੀ ਮੇਰੇ ਕੋਲੋਂ ਟੁੱਟ ਗਈ ਹੈ। ਮੈਂ ਦੌੜਦਾ ਦੌੜਦਾ ਜਾ ਰਿਹਾ ਸੀ ਤਾਂ ਮੈਂ ਤਿਲਕ ਕੇ ਡਿੱਗ ਗਿਆ ਅਤੇ ਦਵਾਈ ਦੀ ਸ਼ੀਸ਼ੀ ਟੁੱਟ ਗਈ। ਰਜਿੰਦਰ ਨੇ ਕਿਹਾ, ਕੋਈ ਨਹੀਂ, ਤੂੰ ਚਿੰਤਾ ਨਾ ਕਰ, ਮੈਂ ਤੈਨੂੰ ਹੋਰ ਦਵਾਈ ਦੀ ਸ਼ੀਸ਼ੀ ਦੇ ਦਿੰਦਾ ਹਾਂ। ਉਸ ਬੱਚੇ ਨੇ ਕਿਹਾ ਕਿ ਅੰਕਲ, ਮੇਰੇ ਕੋਲ ਪੈਸੇ ਨਹੀਂ ਹਨ। ਤਾਂ ਰਜਿੰਦਰ ਨੇ ਕਿਹਾ ਕਿ ਪੈਸੇ ਨਹੀਂ ਚਾਹੀਦੇ, ਬਸ ਤੂੰ ਇਹ ਦਵਾਈ ਲੈ ਜਾ ਅਤੇ ਆਪਣੀ ਮਾਂ ਨੂੰ ਦੇ ਦੇ, ਅਤੇ ਜੇਕਰ ਹੋਰ ਦਵਾਈ ਚਾਹੀਦੀ ਹੋਈ ਤਾਂ ਬੇਝਿਜਕ ਆ ਜਾਵੀਂ ਅਤੇ ਦਵਾਈ ਲੈ ਜਾਵੀਂ, ਤੇਰੀ ਮਾਂ ਠੀਕ ਹੋ ਜਾਵੇਗੀ, ਤੂੰ ਡਰ ਨਾ। ਰਜਿੰਦਰ ਫਿਰ ਤੋਂ ਭਗਵਾਨ ਦੇ ਸਾਹਮਣੇ ਗਿਆ ਅਤੇ ਕਹਿਣ ਲੱਗਿਆ ਕਿ ਤੁਸੀਂ ਹੁੰਦੇ ਹੋ, ਭਗਤੀ ਵਿੱਚ ਸ਼ਕਤੀ ਹੁੰਦੀ ਹੈ। ਮੈਨੂੰ ਸਮਝ ਆ ਗਿਆ, ਮੈਂ ਨਾਸਤਿਕ ਬਣਿਆ ਘੁੰਮ ਰਿਹਾ ਸੀ। ਅੱਜ ਤੁਸੀਂ ਮੇਰੀ ਲਾਜ ਰੱਖ ਲਈ, ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਇਹ ਕਹਾਣੀ ਇਹੀ ਦੱਸਦੀ ਹੈ ਕਿ ਸਾਡੇ ਵਿੱਚੋਂ ਕਈ ਲੋਕ ਇਹ ਸਵਾਲ ਉਠਾਉਣ ਲੱਗ ਜਾਂਦੇ ਹਨ ਕਿ ਅਜਿਹਾ ਕੁਝ ਨਹੀਂ ਹੁੰਦਾ, ਭਗਵਾਨ ਵਗੈਰਾ ਕੁਝ ਨਹੀਂ ਹੁੰਦੇ। ਉਹ ਭੁੱਲ ਜਾਂਦੇ ਹਨ ਕਿ ਅਸੀਂ ਸਾਰੇ ਉਸ ਪਰਮਾਤਮਾ ਦੀ ਹੀ ਔਲਾਦ ਹਾਂ।
ਇਹ ਸ੍ਰਿਸ਼ਟੀ ਉਸ ਪਰਮਾਤਮਾ ਦੇ ਚਲਾਉਣ ਨਾਲ ਹੀ ਚੱਲਦੀ ਹੈ।
Bir daha beni görmeyeceksin.
ਭਰੋਸਾ ਬਣਾਈ ਰੱਖੋ, ਪਰਮਾਤਮਾ ਦੇ ਘਰ ਦੇਰ ਹੈ, ਅੰਧੇਰ ਨਹੀਂ। ਸਾਡੀ ਵੀ ਬੇਨਤੀ ਸੁਣੀ ਜਾਵੇਗੀ। ਦੋਸਤੋ, ਮਿਲਦੇ ਹਾਂ ਇੱਕ ਹੋਰ ਕਹਾਣੀ ਨਾਲ, ਤਦ ਤੱਕ ਖੁਸ਼ ਰਹੋ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ। ਵੇਖਣ ਲਈ ਬਹੁਤ ਬਹੁਤ ਧੰਨਵਾਦ।